ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਅੱਜ ਹਲਕਾ ਗੜ੍ਹਸ਼ੰਕਰ ਦੀਆਂ ਵੱਖ-ਵੱਖ ਅਨਾਜ ਮੰਡੀਆਂ ਦਾ ਦੌਰਾ ਕਰਕੇ ਝੋਨੇ ਦੀ ਖਰੀਦ ਦਾ ਜਾਇਜ਼ਾ ਲਿਆ। ਇਸ ਦੌਰਾਨ ਉਨ੍ਹਾਂ ਨੇ ਕਿਸਾਨਾਂ ਨਾਲ ਮੁਲਾਕਾਤ ਵੀ ਕੀਤੀ। ਉਨ੍ਹਾਂ ਦਾਣਾ ਮੰਡੀ, ਰੋੜ ਮਾਜਰਾ, ਸਮੁੰਦੜਾ, ਪਨਾਮ, ਗੜ੍ਹਸ਼ੰਕਰ ਅਤੇ ਸ਼ੈਲਾ ਮੰਡੀਆਂ ਦਾ ਨਿਰੀਖਣ ਕੀਤਾ। ਇਸ ਦੌਰਾਨ ਸਥਾਨਕ ਪ੍ਰਸ਼ਾਸਨਿਕ ਅਧਿਕਾਰੀ, ਮੰਡੀ ਬੋਰਡ ਦੇ ਨੁਮਾਇੰਦੇ, ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ ਅਤੇ ਵੱਡੀ ਗਿਣਤੀ ਵਿੱਚ ਕਿਸਾਨ ਮੌਜੂਦ ਸਨ। ਗੜ੍ਹਸ਼ੰਕਰ ਤੋਂ ਅਸ਼ਵਨੀ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਗੜ੍ਹਸ਼ੰਕਰ ਵਿਧਾਨ ਸਭਾ ਦੇ ਵੱਖ-ਵੱਖ ਮੰਡੀਆਂ 'ਚ ਝੋਨੇ ਦੀ ਖਰੀਦ ਦੀਆਂ ਤਿਆਰੀਆਂ ਨੂੰ ਲੈ ਕੇ ਵਿਜ਼ਿਟ ਕੀਤਾ ਹੈ, ਜਿਹਦੇ 'ਚ ਅਸੀਂ ਅੱਜ ਗੜ੍ਹਸ਼ੰਕਰ ਪਨਾਮ ਖੜ੍ਹੇ ਹਾਂ ਇਸ ਟਾਈਮ ਔਰ ਸਮੁੰਦੜਾ, ਸ਼ੈਲਾ, ਵੱਖ-ਵੱਖ ਮੰਡੀਆਂ ਦਾ ਦੌਰਾ ਕੀਤਾ ਹੈ। ਭਗਵੰਤ ਮਾਨ ਸਾਹਿਬ ਦੀ ਸਰਕਾਰ ਇਨਸ਼ੋਰ ਕਰ ਰਹੀ ਹੈ ਵੀ ਕਿਸੇ ਤਰ੍ਹਾਂ ਦੀ ਵੀ, ਚਾਹੇ ਉਹ ਕਿਸਾਨ ਹੈ, ਚਾਹੇ ਸਾਡਾ ਆੜ੍ਹਤੀਆ ਹੈ, ਕਿਸੇ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ, ਮੁਸ਼ਕਲ ਨਾ ਆਵੇ। ਔਰ ਜਿਸ ਤਰੀਕੇ ਦਾ ਫੀਡਬੈਕ ਆਇਆ ਸਾਰੀਆਂ ਮੰਡੀਆਂ ਚੋਂ, ਜਿੱਥੇ ਜਿੱਥੇ ਮੈਂ ਗਿਆ ਹਾਂ, ਤੇ ਤਕਰੀਬਨ ਸਾਰੇ ਕਿਸਾਨ ਭਾਈਚਾਰੇ ਦਾ, ਆੜ੍ਹਤੀਏ ਦਾ, ਸਾਰਿਆਂ ਦਾ ਬੜਾ ਅੱਛਾ ਫੀਡਬੈਕ ਹੈ। ਸਾਰੇ ਅਫੀਸ਼ੀਅਲ ਸਾਹਿਬਾਨ ਮੌਕੇ ਤੇ ਤੋਲ ਕਰਵਾ ਰਹੇ ਆ ਔਰ ਲਿਫਟਿੰਗ ਦਾ ਕੰਮ ਵੀ ਬੜਾ ਸੁਚਾਰੂ ਤਰੀਕੇ ਨਾਲ ਚੱਲ ਰਿਹਾ। ਸੋ ਸਾਨੂੰ ਉਮੀਦ ਵੀ ਹੈ ਔਰ ਸਾਡੀ ਕੋਸ਼ਿਸ਼ ਵੀ ਹੈ ਵੀ ਝੋਨੇ ਦੀ ਜਿਹੜੀ ਖਰੀਦ ਹੈ, ਉਹਦੇ 'ਚ ਮੁਕੰਮਲ ਜਿਹੜੇ ਆ ਪ੍ਰਬੰਧ ਹੋ ਗਏ ਆ ਔਰ ਜਿਹੜੀ ਖਰੀਦ ਹੈ ਪ੍ਰੋਪਰ ਹੋਊਗੀ ਔਰ ਕਿਸੇ ਨੂੰ ਕੋਈ ਹੈਰਾਨੀ ਪਰੇਸ਼ਾਨੀ ਨਾ ਹੋਵੇ। ਸੋ ਗੜ੍ਹਸ਼ੰਕਰ ਹਲਕੇ 'ਚ ਕਾਫੀ ਬਿਹਤਰ ਇਸ ਵਾਰ ਜਿਹੜੇ ਇੰਤਜ਼ਾਮ ਹੈ, ਸੋ ਉਸੇ ਸਿਲਸਿਲੇ 'ਚ ਅੱਜ ਦੌਰਾ।